ਮੇਰੇ ਪਾਪਾ ਸਿਰਫ ਇੱਕ ਆਪਰੇਸ਼ਨ ਦੇ ਕਰਕੇ ਮੇਰੇ ਪਾਪਾ ਦੀ ਡੈਥ ਹੋ ਗਈ।
ਹੂੰ।
ਸਾਡਾ ਰਿਸ਼ਤੇਦਾਰ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਮੇਰੇ ਪਾਪਾ ਦੀ ਪਿੱਤੇ 'ਚ ਪੱਥਰੀ ਸੀਗੀ, ਉਹ ਅੰਦਰ ਹੀ ਫਟ ਗਈ, ਉਹਨਾਂ ਦੀ ਡੈਥ ਹੋ ਗਈ।
ਹੂੰ।
ਇਸ ਟਾਈਮ ਇਸ ਜ਼ਮਾਨੇ 'ਚ ਪੈਸੇ ਦੀ ਹੀ ਅਹਿਮੀਅਤ ਹੈ ਮੇਨ। ਬੰਦੇ ਨੂੰ ਤਾਂ ਅਸੀਂ ਕੋਈ ਸਮਝਦੇ ਨਹੀਂ ਹੈਗਾ, ਕੁਛ ਨਹੀਂ ਸਮਝਦਾ ਬੰਦੇ ਨੂੰ।
ਸਮਝਦੇ ਨਹੀਂ ਆ।
ਜੇ ਪੈਸਾ ਆ ਤਾਂ ਤੁਸੀਂ ਜੇ ਲੱਖ ਮਾੜੇ ਹੋ ਨਾ, ਤਾਂ ਉਹ ਤੁਹਾਡੇ ਰਿਸ਼ਤੇ ਤੁਹਾਨੂੰ ਚੰਗਾ ਹੀ ਕਹਿਣਗੇ।
ਹੂੰ।
ਜੇ ਪੈਸਾ ਨਹੀਂ ਹੈਗਾ ਤੇ ਜਿੰਨੇ ਮਰਜ਼ੀ ਚੰਗੇ ਬਣ ਜਾਓ, ਉਹਨਾਂ ਨੇ ਤੁਹਾਨੂੰ ਮਾੜਾ ਹੀ ਕਹਿਣਾ ਵਾ। ਜੇ ਤੁਹਾਡੇ ਕੋਲ ਪੈਸਾ ਵਾ, ਤੁਹਾਡੇ ਕੋਲ ਉਹ ਵੀ ਆਉਣਗੇ ਜਿਹੜੇ ਤੁਹਾਨੂੰ ਜਿਹੜੇ ਤੁਹਾਨੂੰ ਬੁਲਾ ਕੇ ਖੁਸ਼ ਨਹੀਂ ਹੈਗੇ।
ਹੂੰ।
ਜੇ ਤੁਹਾਡੇ ਕੋਲ ਪੈਸਾ ਨਹੀਂ ਆ ਤੇ ਉਹ ਤੁਹਾਡੇ ਕੋਲ ਆਲਮੋਸਟ ਸਾਰੇ ਪਿੱਛੇ ਹੀ ਜਾਣਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਉਹਨਾਂ ਨੂੰ ਹੁੰਦਾ ਵਾ ਕਿ ਅਸੀਂ ਕਿੱਥੇ ਤੇ ਕਿੱਥੇ ਮਾਵਾਂ ਧੀਆਂ ਦੋਵੇਂ ਕੰਮ ਖੋਲ੍ਹ ਕੇ ਬਹਿ ਗਈਆਂ। ਉਹਨਾਂ ਦੇ ਦਿਮਾਗ 'ਚ ਆਉਂਦਾ ਵਾ ਸਾਰਿਆਂ ਦੇ, ਪਰ ਉਹਨਾਂ ਨੂੰ ਨਹੀਂ ਨਾ ਪਤਾ ਕਿ ਕੀ ਅੱਜ ਅਸੀਂ ਛੋਟੇ ਤੇ ਕੀ ਪਤਾ ਗੁਰੂ ਰਾਮਦਾਸ ਨੇ ਕਿੱਥੇ ਕਿੱਥੇ ਨਹੀਂ ਪਹੁੰਚਾ ਦੇਣਾ ਸਾਨੂੰ, ਕਿਉਂਕਿ ਹਰ ਇੱਕ ਦੀ ਸ਼ੁਰੂਆਤ ਛੋਟੇ ਤੋਂ ਹੀ ਹੁੰਦੀ ਹੈ ਨਾ।
ਹੂੰ। ਹੂੰ।
ਹੁਣ ਆਪਾਂ ਵਾਹਿਗੁਰੂ ਨਾਲ ਨਾਰਾਜ਼ ਨਹੀਂ ਹੋ ਸਕਦੇ, ਕਿਉਂਕਿ ਆਉਣਾ ਜਾਣਾ ਦੁਨੀਆ ਤੇ ਲੱਗਾ ਰਹਿਣਾ, ਕਿਸੇ ਨੇ ਪਹਿਲਾਂ ਜਾਣਾ, ਕਿਸੇ ਨੇ ਬਾਅਦ 'ਚ ਜਾਣਾ, ਹੈ ਨਾ। ਜੇ ਆਪਾਂ ਵਾਹਿਗੁਰੂ ਨਾਲ ਨਾਰਾਜ਼ ਹੋ ਕੇ ਬਹਿ ਜਾਓ, ਉਹ ਚੀਜ਼ ਤੁਹਾਡੇ ਕੋਲ ਵਾਪਸ ਆ ਨਹੀਂ ਜਾਣੀ।
ਹੂੰ।
ਜੋ ਹੋ ਗਿਆ ਤੇ ਉੱਥੇ ਜਾਏ ਨਾ। ਸੋ ਗੁਰੂ ਵਾਹਿਗੁਰੂ ਦੇ ਭਾਣੇ 'ਚ ਹਮੇਸ਼ਾ ਖੁਸ਼ ਰਹੋ, ਜਿੱਦਾਂ ਉਹਨੂੰ ਸਹੀ ਲੱਗਦਾ ਨਾ ਉੱਦਾਂ ਹੀ ਹੁੰਦਾ ਵਾ। ਸੋ ਬਾਕੀ ਕੀ ਪਤਾ ਜੇ ਉਹ ਇੱਦਾਂ ਆਇਆ ਵਾ ਮਾੜਾ, ਤੇ ਕੀ ਪਤਾ ਵਾਹਿਗੁਰੂ ਨੇ ਗਾਂਹ ਗਾਂਹ ਤੁਹਾਡੇ ਲਈ ਕਿੰਨਾ ਕੁ ਵਧੀਆ ਨਹੀਂ ਕਰਨਾ ਤੁਹਾਡੇ ਵਾਸਤੇ। ਸੋ ਗੁਰੂ ਰਾਮਦਾਸ ਦੇ ਭਰੋਸੇ ਹੀ ਆਪਾਂ ਜੋ ਵੀ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਉਸ ਧੀ ਦੀ ਜਿਸ ਦੇ ਪਿਤਾ ਦੀ ਮੌਤ ਹੋ ਜਾਂਦੀ ਆ ਪੰਜ ਸਾਲ ਦੀ ਉਮਰ ਵਿੱਚ ਅਤੇ ਕਿਸ ਤਰ੍ਹਾਂ ਦੁੱਖਾਂ ਦਾ ਜਿਹੜਾ ਪਹਾੜ ਟੁੱਟਦਾ ਉਸ ਪਰਿਵਾਰ ਤੇ। ਬਿਲਕੁਲ ਜੀ, ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਅ, ਹਰਮਨਦੀਪ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰਮਨਦੀਪ ਦੇ ਕੀ ਹਾਲਾਤ ਨੇ। ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਪੰਜ ਸਾਲ ਬਾਅਦ ਹੀ ਭਰਾ ਦੁਨੀਆ ਤੋਂ ਚਲੇ ਜਾਂਦਾ। ਦੋ ਘਰ 'ਚ ਜਿਹੜੇ ਅਹਿਮ ਰਿਸ਼ਤੇ ਸੀ ਉਹ ਚਲੇ ਜਾਂਦੇ ਨੇ ਅਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਇਸ ਮਾਵਾਂ ਧੀਆਂ ਤੇ। ਪਰ ਫਿਰ ਵੀ ਸਰਵਣ ਪੁੱਤ ਬਣ ਕੇ ਜਿਹੜੀ ਇਹ ਧੀ ਸਾਹਮਣੇ ਆਉਂਦੀ ਆ ਅਤੇ ਮਾੜੇ ਹਾਲਾਤਾਂ ਦੇ ਨਾਲ ਲੜਦੀ ਆ ਅਤੇ ਆਪਣੇ ਮਾਤਾ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰਦੀ ਆ। ਗੱਲਬਾਤ ਵੀ ਕਰਾਂਗੇ, ਹਰਮਨਦੀਪ ਸਾਡੇ ਨਾਲ ਨੇ। ਹਰਮਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਨੂੰ ਜੀ। ਅ, ਹਰਮਨ, ਦੁੱਖਾਂ ਦਾ ਪਹਾੜ ਟੁੱਟ ਜਾਂਦਾ, ਜਿਵੇਂ ਮੈਂ ਗੱਲ ਕੀਤੀ ਆ, ਪੰਜ ਸਾਲ ਦੀ ਉਮਰ ਸੀ ਪਹਿਲੋਂ ਪਿਤਾ ਦੁਨੀਆ ਚਲ ਜਾਂਦੇ ਨੇ, ਉਹ ਤੋਂ ਪੰਜ ਸਾਲ ਬਾਅਦ ਭਰਾ ਚਲ ਜਾਂਦਾ। ਕਿਸ ਤਰ੍ਹਾਂ ਦੇ ਹਾਲਾਤਾਂ ਜੋ ਮਾੜੇ ਦੌਰ 'ਚ ਤੁਹਾਨੂੰ ਲੰਘਣਾ ਪਿਆ ਉਸ ਸਮੇਂ ਵਿੱਚ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮਾੜੇ ਦੌਰ ਕੀ, ਸਾਡਾ ਜਦੋਂ ਪਾਪਾ ਦੀ ਡੈਥ ਹੋਈ ਆ, ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰੇ ਪਾਪਾ ਸਿਰਫ ਇੱਕ ਆਪਰੇਸ਼ਨ ਦੇ ਕਰਕੇ ਮੇਰੇ ਪਾਪਾ ਦੀ ਡੈਥ ਹੋ ਗਈ।
ਹੂੰ।
ਸਾਡਾ ਰਿਸ਼ਤੇਦਾਰ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਮੇਰੇ ਪਾਪਾ ਦੀ ਪਿੱਤੇ 'ਚ ਪੱਥਰੀ ਸੀਗੀ, ਉਹ ਅੰਦਰ ਹੀ ਫਟ ਗਈ, ਉਹਨਾਂ ਦੀ ਡੈਥ ਹੋ ਗਈ।
ਹੂੰ। ਹੂੰ।
ਸੋ ਪੰਜ ਸਾਲ ਹੀ ਲੰਘੇ, ਮੇਰਾ ਬ੍ਰਦਰ ਸੀਗਾ, ਉਹ ਗਿਆ ਸੀ ਜੇਸੀਬੀ ਸਿੱਖਣ ਬਟਾਲੇ, ਤੇ ਉਹ ਜਦੋਂ ਪੰਦਰਾਂ ਦਿਨ ਨਹੀਂ ਲੰਘੇ ਤੇ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਵੀ ਡੈਥ ਹੋ ਗਈ ਮੇਰੇ ਭਰਾ ਦੀ।
ਹੂੰ। ਹੂੰ।
ਤੇ ਮੇਰੇ ਮੰਮਾ ਨੇ ਇੱਕ ਕੰਟੀਨ ਲਾਉਂਦੇ ਹੁੰਦੇ ਸਕੂਲ ਦੇ ਵਿੱਚ, ਪਹਿਲਾਂ ਉਹ ਤੋਂ ਮਿਹਨਤ ਕਰ ਕਰ ਪਾਲਿਆ।
ਹੂੰ।
ਭਰਾ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਾਨੂੰ ਸਿਲਾਈ ਦਾ ਕੰਮ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ ਸਾਨੂੰ ਪਾਲਿਆ ਮੇਰੇ ਮੰਮਾ ਨੇ।
ਤੇ ਹਰਮਨ, ਅ, ਪਿਤਾ ਦੀ ਫਿਰ ਕਿੰਨੀ ਕੁ ਯਾਦ ਆਉਂਦੀ ਆ ਜਦੋਂ, ਕਿਉਂਕਿ ਹਮੇਸ਼ਾ ਖਾਸ ਕਰਕੇ ਜਿਹੜੀਆਂ ਧੀਆਂ ਹੁੰਦੀਆਂ ਨੇ, ਅ, ਅ, ਧੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ ਆਪਣੇ ਬਾਪ ਦੀਆਂ, ਤੇ ਪਿਤਾ ਦੀ ਉਹ ਬਚਪਨ ਜਿਹੜੇ ਦਿਨ ਬਿਤਾਏ ਨੇ ਕਿੰਨੇ ਕੁ ਯਾਦ ਆਉਂਦੇ ਨੇ? ਬਚਪਨ ਦੇ ਕੋਈ ਵਾਕਿਆ ਯਾਦ ਹੋਵੇ ਜਿਹੜੇ ਪਿਤਾ ਨਾਲ ਤੁਹਾਡੇ ਨਾਲ ਤੁਸੀਂ ਅ, ਇਕੱਠਿਆਂ ਜਿਹੜਾ ਸਮਾਂ ਬਤੀਤ ਕੀਤਾ ਹੋਵੇ?
ਜਦੋਂ ਇੱਦਾਂ ਨਹੀਂ ਯਾਦ, ਜਦੋਂ ਬੰਦਾ ਇਕੱਲਾ ਕਿਤੇ ਬੈਠਾ ਹੋਵੇ ਨਾ, ਜਦੋਂ ਹਾਂ ਕਿਤੇ ਬੰਦਾ ਕਿ ਜਦੋਂ ਕੋਈ ਕਸਟਮਰ ਨਹੀਂ ਆਉਂਦਾ ਰੇਹੜੀ ਦੇ ਉੱਤੇ, ਜਾਂ ਕਈ ਵਾਰ ਇਕੱਲੇ ਮਾਵਾਂ ਧੀਆਂ ਇਕੱਲੇ ਘਰੇ ਬੈਠੀਆਂ ਹੋਈਏ, ਤੇ ਉਦੋਂ ਪਾਪਾ ਦੀ ਬਹੁਤ ਯਾਦ ਆਉਂਦੀ ਕਿ ਸ਼ਾਇਦ ਜੇ ਉਹ ਕਿਤੇ ਹੁੰਦੇ ਜਾਂ ਆਪਾਂ ਕਿਤੇ ਇੱਥੇ ਪਿਓ ਧੀ ਨੂੰ ਲ- ਲੰਘਦੇ ਵੇਖੀਦਾ ਇੱਥੋਂ, ਉਦੋਂ ਹੁੰਦਾ ਕਿ ਜੇ ਉਹ ਸਿਰ 'ਤੇ ਹੁੰਦੇ ਸ਼ਾਇਦ ਅਸੀਂ ਇੱਥੇ ਹੁੰਦੇ ਹੀ ਨਾ, ਕੀ ਪਤਾ ਸਾ ਸ਼ਾਇਦ ਸਾਡੀ ਲਾਈਫ ਕੁਛ ਹੋਰ ਹੋਣੀ ਸੀ ਜਦੋਂ ਮੈਂ ਜੇ ਮੇਰੇ ਪਾਪਾ ਜੀ ਮੇਰੇ ਸਿਰ 'ਤੇ ਹੁੰਦੇ।
ਹੂੰ ਤੇ ਹਰਮਨ, ਹਮੇਸ਼ਾ ਜ਼ਿੰਦਗੀ 'ਚ ਇਹ ਪਛਤਾਵਾ ਰਹੂਗਾ ਵੀ ਪਿਤਾ ਜੀ ਇੱਕ ਸਿਰਫ ਪੈਸੇ ਕਰਕੇ ਚਲ ਗਏ। ਇਸ ਜ਼ਮਾਨੇ ਵਿੱਚ ਪੈਸੇ ਦੀ ਕਿੰਨੀ ਕੁ ਅਹਿਮੀਅਤ ਆ?
ਇਸ ਟਾਈਮ ਇਸ ਜ਼ਮਾਨੇ 'ਚ ਪੈਸੇ ਦੀ ਹੀ ਅਹਿਮੀਅਤ ਹੈ ਮੇਨ। ਬੰਦੇ ਨੂੰ ਤਾਂ ਅਸੀਂ ਕੋਈ ਸਮਝਦਾ ਹੀ ਨਹੀਂ ਹੈਗਾ, ਕੁਛ ਨਹੀਂ ਸਮਝਦਾ ਬੰਦੇ ਨੂੰ।
ਸਮਝਦੇ ਨਹੀਂ ਆ।
ਜੇ ਪੈਸਾ ਆ ਤਾਂ ਤੁਸੀਂ ਜੇ ਲੱਖ ਮਾੜੇ ਹੋ ਨਾ ਤਾਂ ਉਹ ਤੁਹਾਡੇ ਰਿਸ਼ਤੇ ਤੁਹਾਨੂੰ ਚੰਗਾ ਹੀ ਕਹਿਣਗੇ, ਜੇ ਪੈਸਾ ਨਹੀਂ ਹੈਗਾ ਤੇ ਜਿੰਨੇ ਮਰਜ਼ੀ ਚੰਗੇ ਬਣ ਜਾਓ, ਉਹਨਾਂ ਨੇ ਤੁਹਾਨੂੰ ਮਾੜਾ ਹੀ ਕਹਿਣਾ ਵਾ।
ਹੂੰ
ਤੇ ਮੈਨੂੰ ਇਹ ਤਾਂ ਮੈਨੂੰ ਹਮੇਸ਼ਾ ਕਮੀ ਰਹੇ, ਇਹ ਸਾਰੀ ਜ਼ਿੰਦਗੀ ਰਹੂਗਾ ਕਿ ਹਾਂ ਜੇ ਮੇਰੇ ਅੱਜ ਸਾਡੇ ਕੀ ਪੈਸੇ ਹੁੰਦੇ ਤੇ ਮੇਰੇ ਪਾਪਾ ਦਾ ਆਪਰੇਸ਼ਨ ਹੋ ਜਾਣਾ ਸੀ ਤੇ ਸ਼ਾਇਦ ਜ਼ਿੰਦਗੀ ਸਾਡੀ ਹੋਰ ਹੋਣੀ ਸੀ।
ਹੂੰ
ਇਹ ਤੇ ਚਲੋ ਵਾਹਿਗੁਰੂ ਕਹਿੰਦੇ ਕਿ ਜੋ ਸਾਡੇ ਨਾਲ ਜਿੱਦਾਂ ਹੋਇਆ ਵਾ ਕਿ ਸਾਨੂੰ ਇੰਨੇ ਜੋਗਾ ਨਾ ਕਰੇ, ਚਲੋ ਸਾਨੂੰ ਇੰਨੇ ਜੋਗਾ ਬਣਾਵੇ ਕਿ ਜੇ ਕੱਲ੍ਹ ਨੂੰ ਕਿਸੇ ਨਾਲ ਇੱਦਾਂ ਹੁੰਦਾ ਤਾਂ ਅਸੀਂ ਉਹਦੀ ਹੈਲਪ ਕਰ ਸਕੀਏ, ਕਿ ਜੋ ਟਾਈਮ ਅਸੀਂ ਵੇਖਿਆ ਕੋਈ ਕੋਈ ਹੋਰ ਨਾ ਵੇਖੇ।
ਪਰ ਹਰਮਨ, ਹਮੇਸ਼ਾ ਕਹਿੰਦਾ ਵੀ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਮਾੜੇ ਸਮੇਂ 'ਚ ਵਰਤੇ ਜਾਂਦੇ ਨੇ, ਹਮੇਸ਼ਾ ਮਾੜੇ ਸਮੇਂ 'ਚ ਖੜ੍ਹਦੇ ਨੇ। ਪਰ ਚਲੋ ਤੁਹਾਡੇ 'ਤੇ ਮਾੜਾ ਸਮਾਂ ਆਇਆ, ਤੁਹਾਡੇ ਪਿਤਾ ਦੇ ਆਪਰੇਸ਼ਨ ਦੀ ਲੋੜ ਸੀ, ਪਿੱਤੇ ਦੇ ਪੈਸਿਆਂ ਦੀ ਲੋੜ ਖਣੋ ਅੱਜ ਪਿਤਾ ਚਲ ਗਏ ਦੁਨੀਆ ਤੋਂ। ਹਮੇਸ਼ਾ ਦੁਨੀਆ 'ਚ ਜਿਹੜਾ ਹਮੇਸ਼ਾ ਜਿੰਨੇ ਚਿਰ ਤੁਸੀਂ ਰਹੋਗੇ ਮਨ 'ਚ ਪਛਤਾਵਾ ਰਹੇਗਾ ਵੀ ਸ਼ਾਇਦ ਅੱਜ ਸਾਡੇ ਕੋਲ ਪੈਸੇ ਹੁੰਦੇ ਜਾਂ ਕਿਸੇ ਰਿਸ਼ਤੇਦਾਰ ਨੇ ਮਦਦ ਕੀਤੀ ਹੁੰਦੀ ਤੇ ਅੱਜ ਪਿਤਾ ਜੀ ਨਾ ਜਾਂਦੇ। ਕੀ ਕਹਿਣਾ ਚਾਹੋਗੇ ਅਜਿਹੇ ਰਿਸ਼ਤੇਦਾਰਾਂ ਨੂੰ ਜਿਹੜੇ ਕਿ ਮਾੜੇ ਸਮੇਂ 'ਚ ਨਹੀਂ ਸਾਥ ਦਿੱਤਾ ਜਿਹਨਾਂ ਨੇ?
ਜਿਹੜੇ ਰਿਸ਼ਤੇਦਾਰਾਂ ਦਾ ਪਤਾ ਹੀ ਮਾੜੇ ਟਾਈਮ 'ਚ ਲੱਗਦਾ, ਕੋਈ ਕਿੰਨੇ ਕੁ ਜੋਗਾ, ਕੋਈ ਕਿੰਨਾ ਕੁ ਤੁਹਾਡਾ ਸਾਥ ਦਿੰਦਾ ਵਾ, ਉਹਨਾਂ ਦਾ ਮੇਨ ਪਤਾ ਹੀ ਮਾੜੇ ਮਾੜੇ ਸਮੇਂ 'ਚ ਲੱਗਦਾ ਵਾ।
ਹੂੰ
ਜੇ ਤੁਹਾਡੇ ਕੋਲ ਪੈਸਾ ਵਾ, ਤੁਹਾਡੇ ਕੋਲ ਉਹ ਵੀ ਆਉਣਗੇ ਜਿਹੜੇ ਤੁਹਾਨੂੰ ਜਿਹੜੇ ਤੁਹਾਨੂੰ ਬੁਲਾ ਕੇ ਖੁਸ਼ ਨਹੀਂ ਹੈਗੇ।
ਹੂੰ
ਜੇ ਤੁਹਾਡੇ ਕੋਲ ਪੈਸਾ ਨਹੀਂ ਆ ਤੇ ਉਹ ਤੁਹਾਡੇ ਕੋਲ ਆਲਮੋਸਟ ਸਾਰੇ ਪਿੱਛੇ ਹੀ ਜਾਣਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਹੂੰ
ਤੇ ਰਿਸ਼ਤੇਦਾਰ ਪੈਸੇ ਦੇ ਹੀ ਆ, ਉਹਦਾ ਕੁਛ ਨਹੀਂ ਹੈਗਾ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਬਿਨਾਂ ਮਤਲਬ ਤੋਂ, ਖਾਸ ਕਰ ਕੋਈ ਦਿੰਦਾ ਹੀ ਨਹੀਂ ਸਾਥ ਕਿਸੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਕਹਿੰਦਾ ਵੀ ਮਾੜੇ ਸਮੇਂ 'ਚ, ਮਾੜੇ ਦੌਰ 'ਚ ਹਮੇਸ਼ਾ ਹੀ ਸਾਥ ਦਿੰਦੇ ਨੇ, ਪਰ ਇੱਥੇ ਅੱਜ ਰਿਸ਼ਤਾ ਅਜਿਹੇ ਸੀ ਵੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਇੱਕ ਅਜਿਹਾ ਸਾਥ ਨਹੀਂ ਦਿੱਤਾ। ਪਿੱਤੇ ਦੀ ਆਪਰੇਸ਼ਨ ਵਾਸਤੇ ਪੈਸੇ ਬਹੁਤ ਜ਼ਰੂਰੀ ਸੀ, ਪਰ ਪੈਸੇ ਨਾ ਹੋਣ ਕਰਕੇ ਹਰਮਨ ਦੇ ਪਿਤਾ ਦੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਮੌਤ ਹੋ ਜਾਂਦੀ ਆ। ਇਸ ਕਰਕੇ ਰਿਸ਼ਤੇਦਾਰਾਂ ਨੂੰ ਹਮੇਸ਼ਾ ਚਾਹੀਦਾ ਵੀ ਮਾੜੇ ਸਮੇਂ 'ਚ ਕਹਿੰਦੇ ਨੇ ਵੀ ਹ- ਹਥਿਆਰ ਤੇ ਯਾਰ ਤੇ ਰਿਸ਼ਤੇਦਾਰ ਉਹ ਜ਼ਰੂਰ ਵਰਤ ਲੈਣੇ ਚਾਹੀਦੇ ਨੇ। ਪਤਾ ਨਹੀਂ ਉਹ ਮਾੜੇ ਸਮੇਂ 'ਚ ਕਈ ਵਾਰੀ ਧੋਖਾ ਵੀ ਦੇ ਜਾਂਦੇ ਨੇ। ਅਜਿਹੀ ਗੱਲ ਹੋਈ ਹਰਮਨ ਦੇ ਨਾਲ, ਪੈਸਿਆਂ ਦੀ ਲੋੜ ਸੀ ਪਰ ਰਿਸ਼ਤੇਦਾਰ ਭੈਣ ਭਰਾਵਾਂ ਨੇ ਸਾਥ ਨਹੀਂ ਦਿੱਤਾ। ਤੇ ਹਰਮਨ, ਪਿਤਾ ਦੇ ਜਾਣ ਤੋਂ ਬਾਅਦ ਫਿਰ ਕਿਸ ਤਰ੍ਹਾਂ ਅ, ਮਾਤਾ ਨੇ ਤੁਹਾਨੂੰ ਪਾਲ ਪੋਸ ਕੇ ਵੱਡਿਆਂ ਕੀਤਾ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੀ ਮਾਤਾ ਜੀ ਨੂੰ?
ਪਾਪਾ ਦੇ ਜਾਣ ਤੋਂ ਬਾਅਦ ਮੇਰਾ ਇੱਕ ਵੱਡਾ ਭਰਾ ਸੀਗਾ, ਉਹ ਤੇ ਆਸ ਸੀ ਚਲੋ ਸਾਡੀ ਗਰੀਬੀ ਦੂਰ ਕਰੂਗਾ, ਬਟ ਸਾਨੂੰ ਨਹੀਂ ਪਤਾ ਸੀਗਾ ਕਿ ਉਹਨੇ ਵੀ ਪੰਦਰਾਂ ਦਿਨ ਬਾਅਦ ਉਹਦੀ ਵੀ ਡੈਥ ਹੋਈ ਨਹੀਂ। ਉਹ ਤੋਂ ਬਾਅਦ ਮੇਰੀ ਮੰਮਾ ਨੇ ਸਾਨੂੰ ਸਿਲਾਈ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ ਸਾਨੂੰ ਇੱਥੋਂ ਤੱਕ ਮਤਲਬ ਬਹੁਤ ਮਿਹਨਤ ਕੀਤੀ। ਮੈਂ ਆਪਣੀ ਮੰਮਾ ਨਾਲ ਸਿਲਾਈ ਕੀਤੀ, ਦਿਨ ਰਾਤ ਬਾਰਾਂ ਬਾਰਾਂ ਘੰਟੇ ਸਿਲਾਈ ਕਰਨੀ ਨਾਲ ਮੰਮੀ ਦੇ।
ਮਤਲਬ ਸਿਲਾਈ ਕਰਕੇ, ਬਿਊਟੀ ਪਾਰਲਰ ਦਾ ਕੰਮ ਕਰਕੇ, ਕੁਛ ਅਸੀਂ ਮਤਲਬ ਆਪਣੇ ਚਗਾਵੇਂ ਕਾਫੀ ਸਿਲਾਈ ਕਰਦੇ ਰਹੇ ਤੇ ਨਾਲ ਆਪਾਂ ਫਿਰ ਉੱਥੇ ਨਾ ਛੋਟਾ ਜਿਹਾ ਕੰਮ ਹੀ ਖੋਲ੍ਹਿਆ ਸੀ ਚਾਹ ਦਾ।
ਹੂੰ
ਫਿਰ ਉਹੀ ਆਪਾਂ ਇੱਕ ਸਾਲ ਆਪਾਂ ਉੱਥੇ ਵੀ ਉਹ ਵੀ ਕੰਮ ਕੀਤਾ ਆਪਾਂ। ਉਸ ਤੋਂ ਬਾਅਦ ਅਸੀਂ ਕੁਛ ਰੀਜ਼ਨ ਕਰਕੇ ਆਪਾਂ ਇੱਥੇ ਇੱਥੇ ਆ ਗਏ ਅੰਮ੍ਰਿਤਸਰ ਦੇ ਵਿੱਚ। ਆਪਾਂ ਇੱਥੇ ਆਣ ਕੇ ਵੀ ਆਪਾਂ ਸਿਲਾਈ ਕਰਨੀ ਨਹੀਂ ਛੱਡੀ। ਮੇਰੀ ਮੰਮਾ ਨੇ ਸਿਲਾਈ ਕੀਤੀ ਤੇ ਨਾਲ ਮੇਨ ਅਸੀਂ ਸਿਲਾਈ ਦਾ ਕੰਮ ਹੀ ਕੀਤਾ ਸੀਗਾ ਆਪਣਾ ਜ਼ਿਆਦਾ।
ਤੇ ਹਰਮਨ, ਜਦੋਂ ਇਹ ਕੰਮ ਤੁਸੀਂ ਖੋਲ੍ਹਿਆ ਵਾ, ਖਾਸ ਕੜੀ ਚਾਵਲ ਦਾ ਜਾਂ ਰੇਹੜੀ ਜਦੋਂ ਲਗਾਈ ਸੀ, ਰਿਸ਼ਤੇਦਾਰ ਭੈਣਾਂ ਭਰਾਵਾਂ ਨੇ ਕਿੰਨੇ ਕੁ ਗੱਲਾਂ ਕੀਤੀਆਂ ਹੋਣਗੀਆਂ? ਕਿਉਂ ਹਰ ਕੋਈ ਤਾਰੀਫ ਕਰਨੋਂ ਰਹਿ ਗਿਆ, ਲੋਕਾਂ ਨੇ ਕਿੰਨੇ ਕੁ ਤਾਹਨੇ ਮਿਹਣੇ ਮਾਰੇ ਸੀ ਜੀ ਨੂੰ?
ਲੋਕ ਉਹਨਾਂ ਨੂੰ ਹੁੰਦਾ ਵਾ ਕਿ ਅਸੀਂ ਕਿੱਥੇ ਤੇ ਕਿੱਥੇ ਮਾਵਾਂ ਧੀਆਂ ਦੋਵੇਂ ਕੰਮ ਖੋਲ੍ਹ ਕੇ ਬਹਿ ਗਈਆਂ। ਉਹਨਾਂ ਦੇ ਦਿਮਾਗ 'ਚ ਆਉਂਦਾ ਵਾ ਸਾਰਿਆਂ ਦੇ, ਪਰ ਉਹਨਾਂ ਨੂੰ ਨਹੀਂ ਨਾ ਪਤਾ ਕਿ ਕੀ ਅੱਜ ਅਸੀਂ ਛੋਟੇ ਤੇ ਕੀ ਪਤਾ ਗੁਰੂ ਰਾਮਦਾਸ ਨੂੰ ਕਿੱਥੇ ਕਿੱਥੇ ਨਹੀਂ ਪਹੁੰਚਾ ਦੇਣਾ ਸਾਨੂੰ, ਕਿਉਂਕਿ ਹਰ ਇੱਕ ਦੀ ਸ਼ੁਰੂਆਤ ਛੋਟੇ ਤੋਂ ਹੀ ਹੁੰਦੀ ਹੈ ਨਾ।
ਹੂੰ ਹੂੰ
ਕੋਈ ਵੀ ਡਾਇਰੈਕਟ ਪੌੜੀਆਂ ਨਹੀਂ ਚੜ੍ਹ ਜਾਂਦਾ ਕਿ ਹਾਂ ਮੈਂ ਪਹਿਲਾਂ ਹੀ ਪਹਿਲਾਂ ਹੀ ਪੌੜੀ ਚੜ੍ਹ ਜਾ ਜੀ ਮੈਂ ਸਫਲ ਹੋ ਜਾ।
ਬਿਲਕੁਲ।
ਹਰ ਇੱਕ ਆਪਾਂ ਜੇ ਆਪਾਂ ਕਾਮਯਾਬ ਹੋਣਾ ਤਾਂ ਸਾਨੂੰ ਉਹਦੀ ਸ਼ੁਰੂਆਤ ਛੋਟੇ ਤੋਂ ਹੀ ਕਰਨੀ ਪੈਣੀ ਹੈ।
ਹੂੰ
ਤੇ ਕੀ ਪਤਾ ਉਹਨੇ ਹਾਂ ਗੁਰੂ ਰਾਮਦਾਸ ਨੇ ਸਾਡੇ ਵਾਸਤੇ ਕਿੰਨਾ ਕੁ ਵਧੀਆ ਨਹੀਂ ਸੋਚਿਆ, ਪਰ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੀ ਨੱਕ ਕੱਟੀ ਗਈ ਇਹ ਕੰਮ ਕਰਦੀਆਂ ਰੇਹੜੀਆਂ ਤੇ ਮਾਵਾਂ ਧੀਆਂ, ਉਹਨਾਂ ਨੂੰ ਹੁੰਦਾ ਵਾ। ਪਰ ਅਸੀਂ ਰਿਸ਼ਤੇਦਾਰਾਂ ਤੋਂ ਦੂਰ ਹੀ ਰਹੀਦਾ ਜ਼ਿਆਦਾ। ਹੁਣ ਆਪਾਂ ਘੱਟ ਵੱਧ ਹੀ ਆਉਂਦੇ ਜਾਂਦੇ ਹਾਂ ਆਪਣੇ ਇੱਥੇ ਕੰਮ ਤੇ ਆ ਗਏ ਜਾਂ ਗੁਰੂ ਰਾਮਦਾਸ ਦੇ ਘਰ, ਹੋਰ ਸਾਨੂੰ ਕੋਈ ਹੁਣ ਉਹ ਤੋਂ ਇਲਾਵਾ ਕੁਛ ਨਹੀਂ ਹੈਗਾ ਸਾਨੂੰ ਸਹਾਰਾ ਬਸ।
ਤੇ ਹਰਮਨ, ਜਦੋਂ ਇਕੱਲਿਆਂ ਬੈਠੇ ਹੁੰਦੇ ਹੋ, ਮਾਵਾਂ ਧੀਆਂ ਬੈਠੀ ਜਦੋਂ ਨਹੀਂ ਸੀ ਗਾਹਕ ਹੁੰਦਾ, ਉਸ ਟਾਈਮ 'ਤੇ ਫਿਰ ਪਿਤਾ ਦੀ ਕਿੰਨੀ ਕੁ ਯਾਦ ਆਉਂਦੀ ਆ ਵੀ ਸ਼ਾਇਦ ਅੱਜ ਪਿਤਾ ਜੀ ਨਾਲ ਹੁੰਦੇ ਤੇ ਇਹ ਤੁਹਾਨੂੰ ਜਿਹੜੀ ਆ ਰੇਹੜੀ ਨਾ ਲਾਉਣੀ ਪੈਂਦੀ, ਤੁਸੀਂ ਵੀ ਜ਼ਿੰਦਗੀ ਵਧੀਆ ਬਤੀਤ ਕਰਦੇ ਘਰੇ, ਜਿਵੇਂ ਆਮ ਆਮ ਬੰਦਾ ਵਧੀਆ ਬਤੀਤ ਕਰਦਾ, ਇੰਨੀ ਮਿਹਨਤ ਮੁਸ਼ਕਲ ਨਾ ਕਰਨੀ ਪੈਂਦੀ।
ਆਉਂਦੀ ਯਾਰ ਕਿ ਹਾਂ ਜੇ ਪਾਪਾ ਹੁੰਦੇ ਸ਼ਾਇਦ ਸ਼ਾਇਦ ਅਸੀਂ ਇੱਥੋਂ ਤੱਕ ਅਸੀਂ ਕਦੇ ਆਉਣਾ ਹੀ ਨਹੀਂ ਸੀਗਾ, ਹੈ ਨਾ।
ਹੂੰ
ਕੀ ਪਤਾ ਸਾਡੀ ਲਾਈਫ ਕੁਛ ਹੋਰ ਹੋਣੀ ਸੀ। ਬਟ ਫਿਰ ਵਾਹਿਗੁਰੂ ਦੇ ਭਾਣੇ 'ਚ ਰਹੀਦਾ, ਜਿੱਦਾਂ ਉਹਨੂੰ ਸਹੀ ਲੱਗਦਾ ਇੱਦਾਂ ਹੀ ਹੋਣਾ ਵਾ। ਸੋ ਹੁਣ ਆਪਾਂ ਵਾਹਿਗੁਰੂ ਨਾਲ ਨਾਰਾਜ਼ ਨਹੀਂ ਹੋ ਸਕਦੇ, ਕਿਉਂਕਿ ਆਉਣਾ ਜਾਣਾ ਦੁਨੀਆ ਤੇ ਲੱਗਾ ਰਹਿਣਾ, ਕਿਸੇ ਨੇ ਪਹਿਲਾਂ ਜਾਣਾ ਕਿਸੇ ਨੇ ਬਾਅਦ 'ਚ ਜਾਣਾ, ਹੈ ਨਾ। ਜੇ ਆਪਾਂ ਵਾਹਿਗੁਰੂ ਨਾਲ ਨਾਰਾਜ਼ ਹੋ ਕੇ ਬਹਿ ਜਾਓ, ਉਹ ਚੀਜ਼ ਤੇ ਸਾਡੇ ਕੋਲ ਵਾਪਸ ਆ ਨਹੀਂ ਜਾਣੀ, ਜੋ ਹੋ ਗਿਆ ਤੇ ਉੱਥੇ ਰਹਿ ਜਾਣਾ।
ਹੂੰ
ਸੋ ਗੁਰੂ ਵਾਹਿਗੁਰੂ ਦੇ ਭਾਣੇ 'ਚ ਹਮੇਸ਼ਾ ਖੁਸ਼ ਰਹੋ, ਜਿੱਦਾਂ ਉਹਨੂੰ ਸਹੀ ਲੱਗਦਾ ਨਾ ਉੱਦਾਂ ਹੀ ਹੁੰਦਾ ਵਾ। ਸੋ ਬਾਕੀ ਕੀ ਪਤਾ ਜੇ ਉਹ ਇੱਦਾਂ ਆਇਆ ਵਾ ਮਾੜਾ ਤੇ ਕੀ ਪਤਾ ਵਾਹਿਗੁਰੂ ਨੇ ਗਾਂਹ ਗਾਂਹ ਤੁਹਾਡੇ ਲਈ ਕਿੰਨਾ ਕੁ ਵਧੀਆ ਨਹੀਂ ਕਰਨਾ ਤੁਹਾਡੇ ਵਾਸਤੇ। ਸੋ ਗੁਰੂ ਰਾਮਦਾਸ ਦੇ ਭਰੋਸੇ ਹੀ ਆਪਾਂ ਜੋ ਵੀ।
ਹੂੰ ਸੁਪਨਾ ਕੀ ਆ? ਹਰ ਇੱਕ ਧੀ ਦਾ ਸੁਪਨਾ ਹੋਊਗਾ, ਹੁੰਦਾ ਕੋਈ ਨਾ ਕੋਈ। ਹਰਮਨ ਦਾ ਕੀ ਸੁਪਨਾ ਵੱਡਿਆ ਹੋ ਕੇ ਬਣਨ ਦਾ, ਕੀ ਸੁਪਨਾ ਸੋਚਿਆ ਸੀ?
ਮੇਰਾ ਫੈਸ਼ਨ ਡਿਜ਼ਾਈਨਰ ਬਣਨ ਦਾ ਸੁਪਨਾ ਹੈ, ਕਿਉਂਕਿ ਮੈਂ ਆਪਣੀ ਲਾਈਫ 'ਚ ਸਿਲਾਈ ਬਹੁਤ ਜ਼ਿਆਦਾ ਕੀਤੀ ਹੈ ਨਾ, ਜੋ ਮੈਂ ਬਾਰਾਂ ਸਾਲ ਦੀ ਉਮਰ 'ਚ ਸ਼ੁਰੂ ਕੀਤੀ ਆ, ਮਤਲਬ ਅੱਠ ਦਸ ਸਾਲ ਮੈਂ ਸਿਲਾਈ ਪੂਰੇ ਕੀਤੀ ਆ ਮਨ ਮਾਰ ਕੇ। ਬਾਅਦ 'ਚ ਫਿਰ ਥੋੜ੍ਹਾ ਜਿਹਾ ਮੈਂ ਮੋਲ ਦੇ ਵਿੱਚ ਲੱਗ ਗਈ ਸੀਗੀ ਲਾਈਨ 'ਚ, ਫਿਰ ਉਹ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਸਿਲਾਈ ਮੈਂ ਮਤਲਬ ਸਕਿੱਪ ਕਰਤੀ ਬਾਅਦ 'ਚ ਮੈਂ। ਫਿਰ ਉਹ ਤੋਂ ਬਾਅਦ ਹੌਲੀ ਹੌਲੀ ਆਹ ਆਹ ਵਾਲੇ ਕੰਮ ਬਾਰੇ ਜਦੋਂ ਕਹਿੰਦੇ ਨੇ ਜਿੱਥੇ ਗੁਰੂ ਰਾਮਦਾਸ ਨੇ ਤੁਹਾਡਾ ਦਾਣਾ ਪਾਣੀ ਲਿਖਿਆ ਤੁਹਾਨੂੰ ਉੱਧਰ ਲੈ ਜਾਂਦਾ, ਤਾਂ ਉਹ ਸਮਝ ਲਓ ਕਿ ਇਹ ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਕੰਮ ਖੁੱਲ੍ਹਾ ਹੈ ਵਾਲਾ ਤੇ ਅਸੀਂ ਫਿਰ ਸ਼ੁਰੂ ਕਰ ਲਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਹਰਮਨ ਧੀ ਜਿਹੜੀ ਕਿ ਸਰਵਣ ਪੁੱਤ ਬਣ ਕੇ ਆਪਣੇ ਮਾਤਾ ਦੇ ਨਾਲ, ਆਪਣੇ ਭੈਣਾਂ ਦੇ ਨਾਲ ਆ ਜਿਹੜਾ ਮੋਢਾ ਲਾ ਕੇ ਕੰਮ ਕਰ ਰਹੀ ਆ, ਰੇਹੜੀ ਚਲਾ ਰਹੀ ਆ ਜਿਹੜੀ ਕੜੀ ਚਾਵਲ ਦੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੁੰਦੀ ਆ। ਹਰਮਨ ਦਾ ਸੁਪਨਾ ਸੀ ਵੀ ਵੱਡਿਆਂ ਹੋ ਕੇ ਫੈਸ਼ਨ ਡਿਜ਼ਾਈਨਰ ਬਣਦਾ, ਪਰ ਇਸ ਧੀ ਨੇ ਆਪਣੇ ਸੁਪਨੇ ਜਿਹੜੇ ਮਾਰ ਕੇ ਆਪਣੀ ਮਾਤਾ ਦੇ ਨਾਲ ਆਪਣੀਆਂ ਭੈਣਾਂ ਦੇ ਜਿਹੜੇ ਸੁਪਨੇ ਸੀ ਉਹ ਪੂਰੇ ਕੀਤੇ ਆ। ਤੁਸੀਂ ਦੇਖ ਸਕਦੇ ਹੋ ਹਰਮਨ ਨੇ ਪੜ੍ਹਾਈ ਵੀ ਜਿਹੜੀ ਆ ਇੱਥੋਂ ਕੀਤੀ ਆ, ਮਿਹਨਤ ਕਰਕੇ ਰੇਹੜੀ ਤੋਂ ਬੀ ਸੀ ਏ ਦੀ ਪੜ੍ਹਾਈ ਕੀਤੀ ਆ। ਆਪਣੇ ਸੁਪਨੇ ਜਿਸ ਨੇ ਮਾਰ ਦਿੱਤੇ, ਪਰ ਭੈਣ ਦੀ ਪਰਵਰਿਸ਼ ਕੀਤੀ ਆ, ਭੈਣ ਨੂੰ ਲਿਖਾਇਆ ਪੜ੍ਹਾਇਆ ਅਤੇ ਉਸਦਾ ਵਿਆਹ ਵੀ ਕੀਤਾ। ਅਤੇ ਅੱਜ ਕੱਲ੍ਹ ਦੀ ਅਸੀਂ ਧੀਆਂ ਦੇਖਦੇ ਹਾਂ, ਖਾਸ ਕਰਕੇ ਜ਼ਿਆਦਾਤਰ ਮੋਬਾਈਲਾਂ 'ਤੇ ਰੀਲਾਂ ਬਣਾਉਂਦੀਆਂ ਨੇ, ਮਹਿਸੂਸ ਹੁੰਦੀਆਂ ਨੇ ਅਤੇ ਨਾ ਹੀ ਮਾਤਾ ਪਿਤਾ ਨੂੰ ਕਦੀ ਪਾਣੀ ਤੱਕ ਪੁੱਛਦੀਆਂ ਨੇ। ਪਰ ਇਹ ਜਿਹੜੀ ਸਰਵਣ ਪੁੱਤ ਬਣ ਕੇ ਸਾਹਮਣੇ ਆਈ ਹੈ ਜਿਹੜੀ ਧੀ, ਅੱਜ ਆਪਣੀ ਮਾਤਾ ਦੇ ਨਾਲ ਕੰਮ ਕਰ ਗਈ ਆ, ਰੇਹੜੀ ਚਲਾ ਰਹੀ ਆ, ਜਿਹੜਾ ਕਿ ਖਾਣ ਪੀਣ ਦਾ ਸਮਾਨ ਲਗਾਇਆ ਵਾ। ਤੇ ਹਰਮਨ, ਫਿਰ ਸਵੇਰ ਦਾ ਰੂਟੀਨ ਕੀ ਹੁੰਦਾ ਵਾ? ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮ ਨੂੰ ਕਿੰਨੇ ਵਜੇ ਚੱਲ ਜਾਂਦੇ ਹੋ, ਤੇ ਫਿਰ ਦਿਹਾੜੀ ਸ਼ਾਮ ਤੱਕ ਜਿਹੜੀ ਕਿ ਬਣ ਜਾਂਦੀ ਆ, ਗੁਜ਼ਾਰੇ ਜੋਗੀ ਹੋ ਜਾਂਦਾ ਪੈਸਾ?
ਦਸ ਤੋਂ ਚਾਰ ਆਪਾਂ ਰਹਿੰਦੇ ਹਾਂ, ਸਵੇਰੇ ਪੰਜ ਵਜੇ ਉੱਠ ਕੇ ਸਾਰੇ ਸਮਾਨ ਦੀ ਤਿਆਰੀ ਕਰੀਦੀ ਆਪਾਂ।
ਹੂੰ
ਗੁਜ਼ਾਰੇ ਜੋਗਾ ਹਲੇ ਦੁੱਖ ਤੇ ਹੁੰਦਾ ਵਾ ਕਿ ਕੰਮ ਚੱਲਦਾ ਵਾ, ਬਟ ਇੰਨਾ ਨਹੀਂ, ਕਿਉਂਕਿ ਸਾਡੇ ਸਿਰ ਤੇ ਨਾ ਕਰਜ਼ਾ ਵਾ, ਪੰਦਰਾਂ ਲੱਖ ਰੁਪਏ ਦਾ ਕਰਜ਼ਾ ਹੈਗਾ।
ਹੂੰ
ਪਹਿਲਾਂ ਜ਼ਿਆਦਾ ਸੀਗਾ, ਹੌਲੀ ਹੌਲੀ ਹੁਣ ਆਪਾਂ ਚਲੋ ਲਾਉਂਦੇ ਪਏ ਆ।
ਇਹ ਕਿਸ ਤਰ੍ਹਾਂ ਕਰਜ਼ਾ, ਇੰਨਾ ਕਰਜ਼ਾ ਕਿਸ ਤਰ੍ਹਾਂ ਪੰਦਰਾਂ ਲੱਖ?
ਕੁਛ ਮੇਰੇ ਕੁਛ ਮਤਲਬ ਕੁਛ ਘਰ ਦਾ ਸੀਗਾ ਤੇ ਕੁਛ ਮੈਂ ਆਪਣੀ ਜਿਹੜੀ ਆਪਣਾ ਜਿਹੜਾ ਘਰ ਰਿਸ਼ਤੇਦਾਰਾਂ ਕੋਲ ਫੜ ਕੇ ਪਾਇਆ, ਕਿਸੇ ਕੋਲ ਲਿਆ ਪੈਸੇ, ਤੇ ਨਾਲੇ ਮੇਰਾ ਕੁਛ ਜ਼ਿਆਦਾ ਮੇਨ ਹੈਗਾ ਮੇਰੀ ਆਪਣੀ ਸਿਸਟਰ ਦਾ ਵਿਆਹ ਕੀਤਾ ਜਿਹੜਾ ਮੈਂ, ਹਾਂ, ਤੇ ਉਹਦਾ ਉਹਦਾ ਵੀ ਮੈਂ ਕਰਜ਼ਾ ਲਿਆ ਸੀਗਾ ਤੇ ਉਹ ਉਹਦਾ ਫਿਰ ਮੈਂ ਤੱਕ ਉਤਾਰ ਉਤਾਰ
ਹੂੰ ਅੱਛਾ ਅੱਛਾ। ਇਹ ਲੱਗਦਾ ਆਸ ਆ ਵੀ ਪ੍ਰਮਾਤਮਾ ਅਗਾੜੀ ਵੀ ਇਹ ਕਰਜ਼ਾ ਜਿਹੜਾ ਵਾ ਜਲਦੀ ਉਤਰ ਜਾਊਗਾ, ਇਸੇ ਤਰ੍ਹਾਂ ਮਿਹਨਤ ਕਰਕੇ ਜਿਹੜਾ ਦਿਨ ਰਾਤ ਲਾ ਕੇ।
ਹਾਂ, ਕੋਸ਼ਿਸ਼ ਤੇ ਪੂਰੀ ਹੈ, ਬਾਕੀ ਜਿੱਦਾਂ ਵਾਹਿਗੁਰੂ ਨੂੰ ਮਨਜ਼ੂਰ ਆ। ਕੋਈ ਹੁੰਦਾ ਤੇ ਮਨ ਉਦਾਸ ਬੜਾ ਕਈ ਵਾਰ, ਫਿਰ ਕਹਿੰਦੇ ਨਹੀਂ ਚਲੋ ਗੁਰੂ ਰਾਮਦਾਸ ਨੇ ਕੁਛ ਤੇ ਸੋਚਿਆ ਹੋਊਗਾ ਤੁਹਾਡੇ ਵਾਸਤੇ। ਦੁਖੀ ਤਾਂ ਹੁੰਦਾ ਬੰਦਾ, ਪਰ ਕੀ ਕਰੇ ਹੁਣ, ਕੁਛ ਕਰ ਵੀ ਨਹੀਂ ਸਕਦਾ, ਮਿਹਨਤ ਹੀ ਆ ਬਸ ਜੋ ਕਰ ਸਕਦਾ ਬੰਦਾ। ਤੇ
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪੰਦਰਾਂ ਲੱਖ ਦਾ ਕਰਜ਼ਾ ਵੀ ਆ ਇਸ ਧੀ ਦੇ ਉੱਤੇ, ਘਰ ਦਾ ਵੀ ਆ, ਜਿਹੜੀ ਕਿ ਭੈਣ ਦਾ ਵਿਆਹ ਵੀ ਕੀਤਾ ਉਸ ਦਾ ਵੀ ਕਰਜ਼ਾ ਵਾ, ਪਰ ਫਿਰ ਵੀ ਹਿੰਮਤ ਆ ਵੀ ਅਸੀਂ ਰੇਹੜੀ ਤੋਂ ਸੈਟਅਪ ਤੋਂ ਇਸਨੇ ਜਿਹੜਾ ਕਰਜ਼ਾ ਵੀ ਲਾਹੁਣਾ ਵਾ, ਆਪਣੀ ਜ਼ਿੰਮੇਵਾਰੀ ਵੀ ਨਿਭਾਉਣੀ ਆ ਵਾ। ਇਸ ਤੇ ਪੰਜਾਬੀਓ ਤੁਹਾਡੇ ਸਾਥ ਦੀ ਬਹੁਤ ਲੋੜ ਆ, ਤੁਹਾਡੇ ਸਾਥ ਦੀ ਜ਼ਰੂਰ ਲੋੜ ਆ। ਜਿੱਥੇ ਕਿ ਧੀ ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪਾ ਪੇਟ ਪਾਲਦੀ ਆ, ਉੱਥੇ ਕਰਜ਼ਾ ਵੀ ਜਿਹੜਾ ਨਸ਼ੇ ਚੜ੍ਹ ਗਿਆ, ਮਿਹਨਤ ਕਰਕੇ ਆਪਣੀ ਭੈਣ ਦਾ ਵਿਆਹ ਵੀ ਕੀਤਾ ਵਾ, ਘਰ ਦਾ ਵੀ ਜਿਹੜੇ ਮਾੜੇ ਹਾਲਾਤਾਂ ਜਦੋਂ ਲੰਘਿਆ ਵਾ। ਇਸ ਕਰਕੇ ਤੁਹਾਡੇ ਸਾਥ ਦੀ ਜ਼ਰੂਰ ਲੋੜ ਆ, ਸਾਥ ਜ਼ਰੂਰ ਦਿਓ ਤਾਂ ਜੋ ਕਿ ਜਿਹੜੇ ਮਾੜੇ ਦੌਰ 'ਚੋਂ ਮਾੜੇ ਹਾਲਾਤਾਂ ਵਿੱਚੋਂ ਲੰਘ ਸਕੇ। ਤੇ ਅਜਿਹਾ ਧੀਆਂ ਨੂੰ ਕੀ ਸੁਨੇਹਾ ਦੇਣਾ ਚਾਹਾਂਗੇ ਜਿਹੜੀਆਂ ਅਸੀਂ ਦੇਖਦੇ ਹਾਂ ਖਾਸ ਕਰਕੇ ਮਾਤਾ ਪਿਤਾ ਦਾ ਸਾਥ ਬਹੁਤ ਘੱਟ ਦਿੰਦੀਆਂ ਨੇ, ਜਾਂ ਰੀਲਾਂ ਬਣਾਉਂਦੇ ਹੁੰਦੀਆਂ ਨੇ, ਵੀਡੀਓ ਬਣਾਉਂਦੇ ਹੁੰਦੀਆਂ, ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟਿਵ ਹੁੰਦੀਆਂ ਨੇ, ਕੀ ਕਹਿਣਾ ਚਾਹਾਂਗੇ?
ਸਾਡੇ ਕਹਿੰਦੇ ਨੇ ਕਿ ਸਾਡੇ ਮਾਂ ਪਿਓ ਇੱਕ ਆਖਰੀ ਜਨਰੇਸ਼ਨ ਆ ਜਿਨ੍ਹਾਂ ਨੂੰ ਫੋਨ ਬਾਰੇ ਕੁਛ ਵੀ ਨਹੀਂ ਪਤਾ ਹੈਗਾ।
ਹੂੰ ਕਿੰਨੇ ਮਿੰਟ ਦੇ?
ਸੋ ਅੱਜ ਕੱਲ੍ਹ ਦੇ ਤੁਹਾਨੂੰ ਪਤਾ ਜੰਮਦੇ ਬੱਚਿਆਂ ਨੂੰ ਸਾਰਾ ਕੁਛ ਪਤਾ ਹੈਗਾ, ਹੈ ਨਾ? ਬਟ ਸਾਨੂੰ ਚਾਹੀਦਾ ਕਿ ਕਿਉਂਕਿ ਆਪਾਂ ਆਪਾਂ ਹੁਣ ਤੇ ਰੀਲਾਂ ਬਣਾਉਂਦੇ ਹਾਂ, ਪਰ ਇਨ ਫਿਊਚਰ ਇਹ ਚੀਜ਼ਾਂ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ, ਕਿ ਕੱਲ੍ਹ ਨੂੰ ਤੁਸੀਂ ਕੁੜੀਆਂ ਦੇ ਵਿਆਹ ਵੀ ਕਰਨੇ ਹੈ ਨਾ, ਕਿਉਂਕਿ ਬੜੀ ਵੱਡੀ ਗੱਲ ਤੁਹਾਡੇ ਪਿਓ ਨੂੰ ਕੋਈ ਤਾਨਾ ਮਾਰ ਜਾਏ, ਤੇਰੀ ਕੁੜੀ ਤੇ ਇੱਦਾਂ ਵਾ, ਤੇਰੀ ਕੁੜੀ, ਇਹ ਚੀਜ਼ਾਂ ਬੜੀਆਂ ਔਖੀਆਂ ਹੁੰਦੀਆਂ।
ਹੂੰ
ਖਾਸ ਕਰਕੇ ਜਿਹਦਾ ਜਿਹਦਾ ਨਹੀਂ ਨਾ ਹੈਗਾ ਉਹਨੂੰ ਪੁੱਛੋ, ਜਿਹਨਾਂ ਦਾ ਹੈਗਾ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਠੀਕ ਹੈ ਨਾ?
ਹੂੰ
ਸੋ ਆਪਣੇ ਕਿਉਂਕਿ ਮਾਂ ਪਿਓ ਤੋਂ ਇਲਾਵਾ ਤੁਹਾਡਾ ਕਿਸੇ ਨੇ ਨਹੀਂ ਭਰਨਾ, ਭਾਵੇਂ ਤੁਹਾਡਾ ਕੋਈ ਜੀਵਨ ਸਾਥੀ ਵੀ ਹੈ ਨਾ, ਪਰ ਪਹਿਲੇ ਤੁਹਾਡੇ ਮਾਂ ਪਿਓ ਆ, ਠੀਕ ਹੈ ਨਾ?
ਹੂੰ
ਸੋ ਉਹਨੇ ਉਹਨਾਂ ਬਾਰੇ ਸੋਚੋ, ਠੀਕ ਹੈ ਨਾ? ਕਿਉਂਕਿ ਜੋ ਕਰਨਾ ਤੁਹਾਡੇ ਵਾਸਤੇ ਉਹਨਾਂ ਨੇ ਹੀ ਕਰਨਾ ਵਾ। ਸੋ ਹੋਰ ਕਿਸੇ
ਬਿਲਕੁਲ। ਤੁਸੀਂ ਹਰਮਨ ਮਾਂ-ਬਾਪ ਦੀ ਗੱਲ ਕੀਤੀ ਹੈ, ਮੈਂ ਅਸੀਂ ਦੇਖਿਆ ਵੀ ਕਈ ਧੀਆਂ ਹਾਂ ਅਸੀਂ ਮੈਂ ਕਚਹਿਰੀਆਂ ਕੋਰਟਾਂ 'ਚ ਵੇਖਦਾ ਵਾਂ, ਇੱਕ ਬੰਨੇ ਮਾਂ-ਬਾਪ ਹੁੰਦੇ ਨੇ, ਇੱਕ ਬੰਨੇ ਕੱਲ੍ਹ ਦਾ ਮੁੰਡਾ ਉੱਠ ਕੇ ਹੱਥ ਫੜਿਆ ਹੁੰਦਾ ਅਤੇ ਜੀਵਨ ਕਹਿੰਦਾ ਸੱਤ ਜਨਮ ਤੇਰੇ ਨਾਲ ਹੀ ਜੀਵਨ ਮਰਨ ਦੀਆਂ ਸਹੁੰਆਂ ਖਾ ਜਾਂਦਾ। ਅਤੇ ਉਹ ਮਾਂ-ਬਾਪ ਅਸੀਂ ਦੇਖਿਆ ਉਹ ਪਿਓ ਅੱਖਾਂ 'ਚ ਅੱਥਰੂ ਲੈ ਕੇ ਰੋ ਰਿਹਾ ਹੁੰਦਾ ਅਤੇ ਆਪਣੀ ਧੀ ਨੂੰ ਆਵਾਜ਼ਾਂ ਮਾਰ ਰਿਹਾ ਹੁੰਦਾ, ਪਰ ਉਹ ਧੀ ਨਹੀਂ ਲਾਗੇ ਆਉਂਦੀ। ਉਹ ਕਹਿੰਦੀ ਵੀ ਨਹੀਂ, ਇਹ ਮੁੰਡਾ ਹੀ ਮੇਰਾ ਸਭ ਕੁਛ ਆ। ਉਹ ਮਾਂ-ਬਾਪ ਨੂੰ ਭੁੱਲ ਜਾਂਦੀ ਆ। ਉਸ ਬਾਪ 'ਤੇ ਕੀ ਬੀਤਦੀ ਹੋਊਗੀ? ਅਜਿਹੀਆਂ ਧੀਆਂ ਨੂੰ ਕਹਿਣਾ ਕੀ ਕਹਿਣਾ ਚਾਹਾਂਗੇ ਜਿਹਨੇ ਆਮ ਕਚਹਿਰੀਆਂ ਭਰੀਆਂ ਨੇ ਇਸ ਤਰ੍ਹਾਂ ਦੀਆਂ?
ਕਿ ਜਿੱਦਾਂ ਕਿ ਜ- ਮੁੰਡੇ ਸੋਚਣ ਕਿ ਜਿਹੜੀ ਕੁੜੀ ਆਪਣੇ ਮਾਂ ਪਿਓ ਦੀ ਨਹੀਂ ਬਣ ਸਕੀ, ਜਿਨ੍ਹਾਂ ਨੇ ਉਹਨੂੰ ਬਾਈ ਸਾਲ ਵੀਹ ਸਾਲ ਪਾਲਿਆ, ਉਹ ਤੁਹਾਡੀ ਕਿੱਥੋਂ ਬਣ ਜੂਗੀ? ਜਿਨ੍ਹਾਂ ਨੇ ਉਹਨੂੰ ਜੰਮਿਆ ਪਾਲਿਆ, ਹਰ ਇੱਕ ਰੀਝ ਪੂਰੀ ਕੀਤੀ, ਜਿਹੜਾ ਕੱਲ੍ਹ ਦਾ ਆਇਆ ਵਾ ਸਾਲ ਨਹੀਂ ਹੁੰਦਾ ਤੇ ਉਹਦੇ ਉਹਦੇ ਪਿੱਛੇ ਲੱਗ ਕੇ ਬਹਿ ਜਾਂਦੀ।
ਹਾਂ ਹਾਂ
ਇਹ ਵੀ ਸਾਡੀ ਬੜੀ ਵੱਡੀ ਅੱਜ ਦੀ ਪੀੜ੍ਹੀ ਦੀ ਬਹੁਤ ਵੱਡੀ ਗਲਤੀ ਹੈ, ਠੀਕ ਹੈ ਨਾ?
ਹੂੰ
ਜਿਹੜਾ ਅਸੀਂ ਅਸੀਂ ਆਪਣੇ ਘਰਦਿਆਂ ਦੀ ਨਹੀਂ ਸੁਣਦੇ ਤੇ ਚਲੋ ਵੀ ਇੱਕ ਮੁੰਡੇ ਪਿੱਛੇ ਲੱਗ ਕੇ, ਕਿ ਤੁਸੀਂ ਕੀ ਸੋਚ ਕੇ ਇੱਕ ਮੁੰਡੇ ਉਹਦਾ ਸਾਨੂੰ ਅੱਜ ਕੱਲ੍ਹ ਤੇ ਅੱਜ ਕੱਲ੍ਹ ਲੋਕੀ ਅਰੇਂਜ ਕਰਵਾ ਕੇ ਵੀ ਨਾ ਕਰੋੜਾਂ ਜਿਨ੍ਹਾਂ ਨੇ ਮਤਲਬ ਕਿ ਆਪਣੇ ਘਰੇ ਬੈਠੀਆਂ ਹੁੰਦਾ, ਕਿ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਆਪਣੇ ਜੇ ਜਿਹੜੀ ਚੀਜ਼ ਅਸੀਂ ਆਪਣੇ ਮਾਂ ਪਿਓ ਨੂੰ ਦੁਖੀ ਕਰਕੇ ਕਰਦੇ ਆ ਨਾ, ਉਹ ਬੱਚਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਧੀ ਨੇ ਇੱਕ ਸੁਨੇਹਾ ਦਿੱਤਾ ਖਾਸ ਕਰਕੇ ਉਹਨਾਂ ਧੀਆਂ ਨੂੰ ਜਿਹੜੀਆਂ ਧੀਆਂ ਲਵ ਮੈਰਿਜ ਕਰਾ ਕੇ ਆਪਣੇ ਮਾਪੇ ਨੂੰ ਧੋਖਾ ਦੇ ਜਾਂਦੀਆਂ ਨੇ। ਅਸੀਂ ਦੇਖਿਆ ਆਮ ਕਚਹਿਰੀਆਂ ਭਰੀਆਂ ਹੁੰਦੀਆਂ ਨੇ, ਇੱਕ ਬੰਨੇ ਮਾਪੇ ਖੜੇ ਹੁੰਦੇ ਨੇ, ਇੱਕ ਬੰਨੇ ਚੂੜਾ ਪਾ ਕੇ ਉਹ ਆਪਣੀ ਜਿਹੜੀ ਧੀ ਉਹਨਾਂ ਦੀ ਆਪਣੇ ਮੁੰਡ ਆਪਣੇ ਘਰ ਵਾਲੇ ਦੇ ਨਾਲ ਖੜੀ ਹੁੰਦੀ ਆ। ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਉਹ ਬਾਬਲ ਦੁਹਾਈਆਂ ਪਾਉਂਦਾ, ਆਪਣੀ ਧੀ ਨੂੰ ਆਵਾਜ਼ਾਂ ਮਾਰਦਾ, ਪਰ ਉਹ ਧੀ ਜਿਹੜੀ ਆ ਨਹੀਂ ਖੜਦੀ। ਪਰ ਇੱਥੇ ਆ ਕੇ ਮਨ ਦੁਖੀ ਹੋ ਜਾਂਦਾ ਮਾਂ-ਬਾਪ ਜਿਹੜਾ ਉਹਨਾਂ ਦਾ ਵੀ ਧੀਆਂ ਦੇ ਅਜਿਹੇ ਕੀ ਹਾਲਾਂ ਦੇ ਹਾਲਾਤ ਨੇ। ਪਰ ਇਸ ਧੀ ਨੇ ਇੱਕ ਵਧੀਆ ਸੁਨੇਹਾ ਦਿੱਤਾ ਵੀ ਜਿਹੜੀਆਂ ਧੀਆਂ ਆਪਣੇ ਮਾਂ-ਬਾਪ ਨੂੰ ਰਵਾ ਕੇ ਜਾਂਦੀਆਂ ਨੇ, ਉਹਨਾਂ ਨੂੰ ਨਾ ਖੁਸ਼ ਕਰਕੇ ਜਾਂਦੀਆਂ ਨੇ, ਉਹ ਧੀਆਂ ਕਦੀ ਖੁਸ਼ ਨਹੀਂ ਰਹਿੰਦੀਆਂ। ਇਸ ਕਰਕੇ ਹਮੇਸ਼ਾ ਮਾਂ-ਬਾਪ ਦਾ ਸਾਥ ਦਿਆ ਕਰੋ ਅਤੇ ਮਾਂ-ਬਾਪ ਦੀ ਇੱਜ਼ਤ ਵੱਲ ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਮਾਂ-ਬਾਪ ਦੀ ਇੱਜ਼ਤ ਹੀ ਆ ਤੇ ਤੁਹਾਡੀ ਇੱਜ਼ਤ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਖਾਸ ਕਰਕੇ ਉਹਨਾਂ ਧੀਆਂ ਨੂੰ ਜਿਹੜੀਆਂ ਧੀਆਂ ਆਪਣੇ ਮਾਂ-ਬਾਪ ਨੂੰ ਇੱਜ਼ਤ ਜਿਹੜੀਆਂ ਰੋਲ ਕੇ ਜਾਂਦੀਆਂ ਨੇ ਅਤੇ ਮਾਂ-ਬਾਪ ਦੀ ਇੱਜ਼ਤ ਨਹੀਂ ਕਰਦੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।